ਯੂਥ ਬਹੁਤ ਜ਼ਿਆਦਾ ਆਸ਼ਕੀ ਵਾਲੇ ਪਾਸੇ ਜਾ ਰਿਹਾ ਵਾ, ਹਨਾ, ਜੇ ਦੇਖਿਆ ਜਾਵੇ। ਬਹੁਤ ਸਾਰੀਆਂ ਨਿੱਕੇ ਨਿੱਕੇ ਜਵਾਕੜੀਆਂ 10ਵੀਂ 12ਵੀਂ ਤੋਂ ਸ਼ੁਰੂ ਹੋ ਜਾਂਦੀਆਂ ਨੇ ਇਹਨਾਂ ਚੱਕਰਾਂ ਦੇ ਵਿੱਚ, ਮੁੰਡੇ ਵੀ ਸੇਮ ਚੀਜ਼ ਦੇ ਵਿੱਚ, ਵੀ ਅਸੀਂ ਅੱਜ ਹੀ ਕਿਸੇ ਇੱਕ ਪਰਸਨ ਨੂੰ ਲੱਭ ਲਈਏ ਜਿਹੜਾ ਪਰਸਨ ਸਾਡਾ ਲਾਈਫ ਲੌਂਗ ਜਾਵੇ। ਤੇ ਮੈਨੂੰ ਇਹ ਚੀਜ਼ ਹੁੰਦੀ ਹੈ ਵੀ ਸ਼ਾਇਦ ਉਹਨਾਂ ਨੂੰ ਇਹ ਲੱਗਦਾ ਹੁੰਦਾ ਵੀ ਆਪਣੇ ਪੇਰੈਂਟਸ ਦੇ ਉੱਤੇ ਉਹਨਾਂ ਨੂੰ ਡਾਊਟ ਆ, ਜਾਂ ਫਿਰ ਉਹਨਾਂ ਦੇ ਆਪਣੇ ਪੇਰੈਂਟਸ ਦੀ ਜਿਹੜੀ ਮੈਰਿਟਲ ਲਾਈਫ ਉਹ ਸਕਸੈਸਫੁਲ ਨਹੀਂ ਜਾ ਪਾਉਂਦੀ, ਉਹਨਾਂ ਦੇ ਮਾਂ ਪਿਓ ਦੇ ਵਿੱਚ ਰੌਲਾ ਚੱਲ ਰਿਹਾ ਹੁੰਦਾ ਕਿਸੇ ਨਾ ਕਿਸੇ ਗੱਲ ਨੂੰ, ਜਦੋਂ ਬੱਚੇ ਘਰੇ ਪਹੁੰਚਦੇ ਲੜਾਈ ਚੱਲ ਰਹੀ ਹੁੰਦੀ ਹੈ। ਬੱਚਿਆਂ ਨੂੰ ਇਸ ਤਰ੍ਹਾਂ ਹੁੰਦਾ ਵੀ ਅਸੀਂ ਇਸ ਤਰ੍ਹਾਂ ਦੀ ਮੈਰਿਟਲ ਲਾਈਫ ਨਹੀਂ ਜਿਉਣਾ ਚਾਹੁੰਦੇ। ਇਸੇ ਕਰਕੇ ਮੈਨੂੰ ਲੱਗਦਾ ਵੀ ਛੋਟੀ ਉਮਰ ਤੋਂ ਹੀ ਉਹ ਜਵਾਕ ਚਾਹੁੰਦੇ ਹੁੰਦੇ ਵੀ ਕੁਛ ਨਾ ਕੁਛ ਸਾਨੂੰ ਪਹਿਲਾਂ ਹੀ ਮਿਲ ਜੇ।
ਇਸ ਚੀਜ਼ ਦਾ ਇੱਕ ਹੋਰ ਐਂਗਲ ਹੈ, ਜੇ ਤੁਹਾਡੇ ਪੇਰੈਂਟਸ ਦੀ ਮੈਰਿਡ ਲਾਈਫ ਤੁਹਾਨੂੰ ਨਹੀਂ ਪਸੰਦ, ਤੁਹਾਨੂੰ ਲੱਗਦਾ ਕਿ ਉਹਦੇ ਵਿੱਚ ਕਮੀਆਂ, ਤਾਂ ਫਿਰ ਤਾਂ ਤੁਹਾਨੂੰ ਡਿਸੀਜਨ ਬੜਾ ਰੈਸ਼ਨਲੀ ਲੈਣਾ ਚਾਹੀਦਾ।
ਹੂੰ।
ਤੁਹਾਨੂੰ ਮਤਲਬ ਕਿ ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਜਲਦਬਾਜ਼ੀ ਦੇ ਵਿੱਚ ਇਹ ਡਿਸੀਜਨ ਲੈਣਾ ਹੀ ਨਹੀਂ ਚਾਹੀਦਾ।
ਹੂੰ। ਲੈਣਾ ਨਹੀਂ ਚਾਹੀਦਾ।
ਤੁਹਾਨੂੰ ਤਾਂ ਬੜਾ ਸੋਚ ਸਮਝ ਕੇ, ਜਿਹੜਾ ਇਨਸਾਨ ਜਿਹਦੇ ਨਾਲ ਤੁਸੀਂ ਲਾਈਫ ਆਪਣੀ ਬਿਤਾਉਣਾ ਚਾਹੁੰਦੇ ਆ, ਬਹੁਤ ਸੋਚ ਸਮਝ ਕੇ ਡਿਸੀਜਨ ਲੈਣਾ ਚਾਹੀਦਾ, ਹਨਾ।
ਹੂੰ। ਬਿਲਕੁਲ।
ਇਹ ਤਾਂ ਨਹੀਂ ਤੁਸੀਂ ਕਹਿ ਸਕਦੇ ਕਿ ਤੁਹਾਡੇ ਪੇਰੈਂਟਸ ਦੀ ਮੈਰਿਡ ਲਾਈਫ ਦੇ ਵਿੱਚ ਪ੍ਰੋਬਲਮ ਸੀਗੀਆਂ ਤਾਂ ਤੁਸੀਂ ਫਟਾਫਟ ਜਲਦਬਾਜ਼ੀ ਦੇ ਵਿੱਚ ਕੁਝ ਵੀ ਆਪਣੀ ਲਾਈਫ ਦੇ ਨਾਲ ਕਰ ਲਓ।
ਹੂੰ।
ਉਹ ਤਾਂ ਬਹੁਤ ਵੱਡੀ ਬੇਵਕੂਫੀ ਮੈਂ ਸਮਝਦੀ ਹਾਂ।
ਬਿਲਕੁਲ। ਹੂੰ।
ਬਾਕੀ ਮੈਂ ਸਮਝਦੀ ਹਾਂ ਕਿ ਇਹਨਾਂ ਚੀਜ਼ਾਂ ਦਾ ਵੀ ਇੱਕ ਟਾਈਮ ਹੁੰਦਾ। ਲੋਕੀ ਅੱਜ ਕੱਲ੍ਹ ਟਾਈਮ ਤੋਂ ਪਹਿਲਾਂ ਮੈਚੁਰ ਹੋ ਰਹੇ ਆ, ਬੱਚੇ ਟਾਈਮ ਤੋਂ ਪਹਿਲਾਂ ਮੈਚੁਰ ਹੋ ਰਹੇ ਆ।
ਹੂੰ, ਬਿਲਕੁਲ। ਹੂੰ, ਮੈਚੁਰ ਹੋ ਰਹੇ ਆ।
ਉਹ ਪਤਾ ਨਹੀਂ ਤੁਸੀਂ ਮੋਬਾਇਲ ਫੋਨਸ ਨੂੰ ਉਸ ਚੀਜ਼ ਦਾ ਬਲੇਮ ਦੇ ਦਿਓ, ਬਾਕੀ ਮੋਬਾਇਲ ਫੋਨਸ ਨੂੰ ਵੀ ਆਪਾਂ ਬਲੇਮ ਨਹੀਂ ਦੇ ਸਕਦੇ। ਜੇ ਉਹਦੇ ਵਿੱਚ ਨੈਗੇਟਿਵ ਪੁਆਇੰਟਸ ਹੈਗੇ ਤਾਂ ਪੋਜ਼ੀਟਿਵ ਪੁਆਇੰਟਸ ਵੀ ਬਹੁਤ ਜਿਹਨੇ ਲੱਭਣਾ ਉਹਦੇ ਵਿੱਚ ਚੰਗੀਆਂ ਚੀਜ਼ਾਂ, ਚੰਗੀਆਂ ਚੀਜ਼ਾਂ ਵੀ ਲੱਭੀ ਜਾਂਦਾ ਬੈਠਾ।
ਬਹੁਤ ਜ਼ਿਆਦਾ ਨੇ। ਹੂੰ।
ਤਾਂ ਜਿਹਨੇ ਕਰਨਾ ਹੀ ਗਲਤ ਕੰਮ ਆ, ਉਹਨੂੰ ਤਾਂ ਤੁਸੀਂ ਜੇ ਮੋਬਾਇਲ ਫੋਨ ਨਹੀਂ ਵੀ ਦਿੱਤਾ ਤਾਂ ਉਹਨੇ ਉੱਦਾਂ ਵੀ ਗਲਤ ਕੰਮ ਕਰੀ ਜਾਣਾ, ਹਨਾ।
ਬਿਲਕੁਲ, ਬਿਲਕੁਲ।